ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਨੂੰ ਲੈ ਕੇ ਪਹੁੰਚੇ ਆਂ ਰਾਜਿਆਂ ਦੇ ਸ਼ਹਿਰ, ਬਾਬਾ ਫਰੀਦ ਜੀ ਦੀ ਨਗਰੀ ਫਰੀਦਕੋਟ। ਤੇ ਇੱਥੇ ਜਿਹੜਾ ਕਿਲ੍ਹਾ ਵਾ ਉਹ ਖੁੱਲ੍ਹ ਗਿਆ ਵਾ ਸੀ ਤੇ ਉਹ 14 ਨਵੰਬਰ ਤੋਂ 20 ਨਵੰਬਰ ਤੱਕ, ਤੇ ਉਹਦੇ ਆਪਾਂ ਤੁਹਾਨੂੰ ਕਰਵਾਉਣੇ ਦਰਸ਼ਨ। ਇੱਧਰਲੇ ਪਾਸੇ ਮੇਨ ਗੇਟ ਆ ਤੇ ਇਹ ਦਰਵਾਜ਼ਾ ਬਣਿਆ ਹੋਇਆ ਵਾ ਬਹੁਤ ਵੱਡਾ, ਤੇ ਅੰਦਰ ਬਾਬਾ ਫਰੀਦ ਜੀ ਦਾ ਜਿਹੜਾ ਤਪ ਸਥਾਨ ਵੀ ਆ। ਤੇ ਲੋਕ ਜਿਹੜੇ ਸੰਗਤ ਆਪਣਾ ਦਰਸ਼ਨ ਕਰਨ ਵਾਸਤੇ ਦੂਰ ਦੁਰਾਡੇ ਤੋਂ, ਵੇਖੋ ਸੰਗਤ ਕਿੰਨੀ ਆ ਰਹੀ ਆ ਨਾ। ਇੱਧਰਲੇ ਪਾਸੇ ਟਿੱਲਾ ਬਾਬਾ ਫਰੀਦ ਜੀ ਆ ਤੇ ਆਪਾਂ ਤੁਹਾਨੂੰ ਕਰਵਾਉਣੇ ਆ ਦਰਸ਼ਨ ਅੰਦਰ ਲਿਜਾ ਕੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਬਾਈ ਸ਼ੇਅਰ ਜ਼ਰੂਰ ਕਰਿਆ ਜੋ। ਤੇ ਇੱਧਰਲੇ ਪਾਸੇ ਆ ਸਾਹਮਣੇ ਬਣਿਆ ਹੋਇਆ ਗੇਟ ਬਹੁਤ ਵੱਡਾ ਜਿਹੜਾ, ਇਹਨੂੰ ਤਰਸ ਗਏ ਸੀ ਆਪਾਂ ਗੇਟ ਬਈ ਕਦੋਂ ਖੁੱਲੂਗਾ, ਕਦੇ ਦਰਸ਼ਨ ਹੋਣਗੇ। ਤੇ ਸਾਹਮਣੇ ਆ ਜਿਹੜਾ ਦਰਵਾਜ਼ਾ ਬਹੁਤ ਵੱਡਾ ਬਣਿਆ ਹੋਇਆ ਵਾ। ਤੇ ਵੀਡੀਓ ਨੂੰ ਜਿਹੜਾ ਵੱਧ ਤੋਂ ਵੱਧ ਬਾਈ ਸ਼ੇਅਰ ਜ਼ਰੂਰ ਕਰਿਆ ਜੋ। ਤੇ ਬਹੁਤ ਦੂਰ ਤੋਂ ਜਿਹੜੀ ਸੰਗਤ ਜਿਹੜੀ ਆ ਰਹੀ ਆ ਦਰਸ਼ਨ ਕਰਨ ਵਾਸਤੇ। ਤੇ ਇਧਰਲੇ ਪਾਸੇ ਜੋੜਾ ਘਰ ਬਣਿਆ ਹੋਇਆ ਵਾ, ਇਧਰਲੇ ਪਾਸੇ ਤਪ ਸਥਾਨ ਆ ਬਾਬਾ ਫਰੀਦ ਜੀ, ਉਧਰਲੇ ਪਾਸੇ ਜਿਹੜਾ ਤੋਪਖਾਨਾ ਬਣਿਆ ਹੋਇਆ ਵਾ।
ਤੇ ਇੱਧਰਲੇ ਪਾਸੇ ਆ ਸਾਹਮਣੇ ਤੁਹਾਨੂੰ ਦੱਸਿਆ ਵੀ ਤਪ ਸਥਾਨ ਆ, ਤੇ ਉਹ ਸਾਹਮਣੇ ਉੱਧਰਲੇ ਪਾਸੇ ਤੋਪਖਾਨਾ ਬਣਿਆ ਹੋਇਆ, ਜਿਹੜੀ ਸੰਗਤ ਦਰਸ਼ਨ ਕਰ ਕਰਕੇ ਮੁੜ ਰਹੀ ਆ। ਤੇ ਇੱਧਰਲੇ ਪਾਸੇ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇੱਧਰਲੇ ਪਾਸੇ ਹੈਗਾ ਜੋੜਾ ਘਰ। ਤੇ ਹੁਣ ਆਪਾਂ ਤੁਹਾਨੂੰ ਅੱਗੇ ਲੈ ਕੇ ਚੱਲਦੇ ਆਂ ਤੇ ਅੱਗੇ ਤੁਹਾਨੂੰ ਦਿਖਾਉਣੇ ਆਪਾਂ ਜਿਹੜਾ ਤੋਪਖਾਨਾ। ਤੇ ਆ ਜੀ ਇੱਥੇ ਤੋਪਖਾਨਾ, ਇੱਥੇ ਤੋਪਾਂ ਪਈਆਂ ਹੋਈਆਂ ਤੇ ਨਾਲ ਹੀ ਆਪਾਂ ਤੁਹਾਨੂੰ ਹੁਣ ਮਹਿਲ ਵਿਖਾਉਣੇ ਆ। ਇੱਧਰਲੇ ਪਾਸੇ ਆ ਵੀ ਜਿਹੜੀ ਬਿਲਡਿੰਗ ਆ, ਇਹ ਵੀ ਜਿਹੜੀ ਰਾਜੇ ਦੀ ਮਹਿਲ ਆ, ਰਾਜੇ ਦਾ ਮਹਿਲ ਆ। ਤੇ ਉੱਧਰਲੇ ਪਾਸੇ ਵੀ ਬਹੁਤ ਵੱਡਾ ਮਹਿਲ ਆ, ਉਹਦੇ ਵਿੱਚ ਤਾਂ ਕਹਿੰਦੇ ਕਾਰਾਂ ਕੂਰਾਂ ਵੀ ਬਹੁਤ ਖੜ੍ਹੀਆਂ ਹੋਈਆਂ, ਪਰ ਉਹ ਜਿਹੜਾ ਇਸ ਵਕਤ ਜਿਹੜਾ ਬੰਦ ਕੀਤਾ ਹੋਇਆ ਵਾ, ਉਹ ਵਿਖਾਉਂਦੇ ਨਹੀਂ। ਇੱਧਰਲੇ ਪਾਸੇ ਬੱਚੇ ਵੀ ਜਿਹੜੇ ਆਏ ਆ ਦਰਸ਼ਨ ਕਰਨ ਵਾਸਤੇ। ਤੇ ਆਹ ਜਿਹੜਾ ਮਹਿਲ ਦਾ ਡਿਉਢੀ ਸਾਹਿਬ ਦਾ ਜਿਹੜਾ ਮੰਨ ਲਾ ਡਿਉਢੀ ਬਣੀ ਹੋਈ ਹੈ ਜਾਂ ਮੰਨ ਲਾ ਗੇਟ ਕਹਿ ਦਈਏ, ਉਹਦਾ ਇਹ ਅੰਦਰਲਾ ਹਿੱਸਾ ਵਾ। ਆਪਾਂ ਬਾਹਰੋਂ ਤਾਂ ਆਪਾਂ ਬਹੁਤ ਵਾਰੀ ਵੇਖਿਆ ਜਦੋਂ ਟਿੱਲਾ ਬਾਬਾ ਫਰੀਦ ਜੀ ਦੇ ਆਪਾਂ ਦਰਸ਼ਨ ਕਰਨ ਵਾਸਤੇ, ਮੱਥਾ ਟੇਕਣ ਵਾਸਤੇ ਆਉਂਦੇ ਆ। ਹੁਣ ਆਪਾਂ ਆਹ ਲਾਈਨ ਲੱਗੀ ਹੋਈ ਆ ਜਿੱਥੇ ਤਪ ਸਥਾਨ ਆ ਸ਼ੇਖ ਬਾਬਾ ਫਰੀਦ ਜੀ ਦਾ। ਤੇ ਹੁਣ ਆਪਾਂ ਜਿਹੜਾ ਇੱਧਰਲੇ ਪਾਸੇ ਆ ਜਿਹੜਾ ਗੇਟ ਬਣਿਆ ਹੋਇਆ ਸਾਰੇ ਇਹ ਮੰਨ ਲਓ ਵੱਡਾ ਹੈ ਨਾ, ਤੇ ਉੱਧਰੋਂ ਆਪਾਂ ਅੰਦਰੋਂ ਲੰਘ ਕੇ ਆਏ ਸੀਗੇ। ਤੇ ਆਹ ਲਾਈਨ ਲੱਗੀ ਹੋਈ ਆ ਤੇ ਲਾਈਨ ਲੱਗ ਕੇ ਬਈ ਇੱਥੇ ਘੱਟੋ ਘੱਟ ਵੀ ਅੱਧਾ ਪੌਣਾ ਘੰਟਾ ਜਿਹੜਾ ਲੱਗ ਜਾਂਦਾ ਵਾ। ਤੇ ਆਪਾਂ ਵੀ ਜਿਹੜਾ ਲਾਈਨ ਦੇ ਵਿੱਚ ਲੱਗ ਗਏ ਆ ਤੇ ਲਾਈਨ ਦੇ ਵਿੱਚ ਲੱਗ ਕੇ ਅੱਧਾ ਪੌਣਾ ਘੰਟਾ ਜਿਹੜਾ ਆਪਾਂ ਖੜ੍ਹ ਕੇ ਤੇ ਵੇਟ ਕਰਾਂਗੇ ਤਪ ਸਥਾਨ ਬਾਬਾ ਫਰੀਦ ਜੀ ਦੇ ਸਥਾਨ ਤੇ ਪਹੁੰਚਣ ਦੀ। ਤੇ ਆਪਾਂ ਜਲਦਬਾਜ਼ੀ ਨਹੀਂ ਕੀਤੀ, ਇਸ ਕਰਕੇ ਆਪਾਂ ਆਰਾਮਦਾਰੀ ਨਾਲ ਖੜ੍ਹੇ ਰਹੇ ਹਾਂ ਤੇ ਸਾਹਮਣੇ, ਕਿਉਂਕਿ ਪਹਿਲੀ ਵਾਰ ਦਰਸ਼ਨ ਕਰਨ ਜਾਣੇ ਆ, ਜਲਦਬਾਜ਼ੀ ਕਰਨ ਦੀ ਕੋਈ ਲੋੜ ਵੀ ਨਹੀਂ। ਤੇ ਆਪਾਂ ਜਿਹੜੇ ਵੀਰ ਭਰਾ ਨਹੀਂ ਆ ਪਹੁੰਚ ਸਕੇ, ਉਹਨਾਂ ਨੂੰ ਆਪਾਂ ਵੀਡੀਓ ਲਾਈ ਜਿਹੜਾ ਦਰਸ਼ਨ ਕਰਵਾ ਰਹੇ ਹਾਂ। ਵੇਖੋ ਲਾਈਨ, ਆਪਾਂ ਉੱਥੋਂ ਚੱਲ ਕੇ ਇੱਥੇ ਤੱਕ ਹੀ ਪਹੁੰਚੇ ਹਾਂ। ਤੇ ਆਹ ਅੰਦਰਲੇ ਪਾਸੇ ਲੱਕੜ ਦਾ ਇੱਕ ਜਿਹੜਾ ਕਮਰਾ ਜਿਹਾ ਸ਼ਾਇਦ ਉੱਪਰ ਬਣਿਆ ਹੋਇਆ, ਬਾਲਿਆਂ ਦੀ ਛੱਤ ਪਾਈ ਹੋਈ ਹੈ ਤੇ ਬਾਲਿਆਂ ਦੀ ਫਰਸ਼ ਆ। ਤੇ ਇਧਰਲੇ ਪਾਸੇ ਹਜੇ ਵੀ ਲਾਈਨ ਕਾਫੀ ਲੰਮੀ ਆ ਤੇ ਉਹ ਰਿਹਾ ਸਾਹਮਣੇ ਅੰਦਰ ਜਾ ਕੇ ਤਪ ਸਥਾਨ ਆ।